ਸਿੱਖ ਕੌਮ ਨੂੰ ਯੋਧਿਆਂ ਦੀ ਖਾਨ ਕਿਹਾ ਜਾਂਦਾ ਹੈ। ਇਸ ਕੌਮ ਵਿੱਚ ਅਨੇਕਾਂ ਸੂਰਵੀਰ ਯੋਧਿਆਂ ਨੇ ਜਨਮ ਲਿਆ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਲਈ ਆਪਣੇ ਖੂਨ ਦਾ ਕਤਰਾ ਕਤਰਾ ਡੋਲ੍ਹਿਆ, ਚਾਹੇ ਉਹ ਲਹਿੰਦਾ ਪੰਜਾਬ ਹੋਵੇ ਜਾਂ ਚੜ੍ਹਦਾ ਪੰਜਾਬ। ਇਸ ਪਾਵਨ ਪਵਿੱਤਰ ਧਰਤੀ ਨੇ ਸੰਤ ਮਹਾਂਪੁਰਖਾਂ, ਵੀਰ ਯੋਧਿਆਂ ਨੂੰ ਵੀ ਜਨਮ ਦਿੱਤਾ। ਇਸੇ ਕਾਰਨ ਪੰਜਾਬ ਨੂੰ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਹੈ। ਇਸੇ ਧਰਤੀ ਉੱਪਰ ਇੱਕ ਐਸੇ ਮਹਾਬਲੀ ਨੇ ਜਨਮ ਲਿਆ, ਜਿਹਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਬਾਬਾ ਬੰਦਾ ਸਿੰਘ ਜੀ ਬਹਾਦਰ। ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਜਨਮ ਕੱਤਕ ਸਦੀ 13 ਸੰਮਤ 1727 ਬਿਕਰਮੀ ਨੂੰ ਪਿੰਡ ਰਾਜੌੜੀ, ਜੰਮੂ ਵਿਖੇ ਹੋਇਆ। ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਪਿਤਾ ਜੀ ਦਾ ਨਾਮ ਰਾਮਦੇਵ ਭਾਰਦਵਾਜ ਅਤੇ ਮਾਤਾ ਸੁਲੱਖਣੀ ਦੇਵੀ ਸੀ। ਤਿਨਾਂ ਦੇ ਬਚਪਨ ਦਾ ਨਾਮ ਲਛਮਣ ਦਾਸ ਸੀ। ਸਿੱਖ ਇਤਿਹਾਸ ਦੇ ਅਨੁਸਾਰ ਇਹਨਾਂ ਦੇ ਚਾਰ ਗੁਰੂ ਹੋਏ। ਪਹਿਲਾ ਜਾਨਕੀ ਪ੍ਰਸਾਦ, ਇਹ ਵੈਰਾਗੀ ਸਾਧੂ ਸੀ। ਦੂਸਰਾ ਉਦਾਸੀ ਸਾਧੂ ਰਾਮਦਾਸ ਸੀ। ਤੀਸਰਾ ਗੁਰੂ ਔਘੜਨਾਥ ਸੀ, ਜੋ ਕਿ ਤਾਂਤਰਿਕ ਵਿੱਦਿਆ ਤੇ ਰਿੱਧੀਆਂ ਸਿੱਧੀਆਂ ਜਾਣਦਾ ਸੀ। ਬਾਬਾ ਬੰਦਾ ਸਿੰਘ ਬਹਾਦਰ ਦਾ ਪਹਿਲਾ ਨਾਮ ਮਾਧੋ ਦਾਸ ਬੈਰਾਗੀ ਵੀ ਹੋਇਆ। ਇਹ ਨਾਮ ਇਹਨਾਂ ਨੇ ਆਪਣੇ ਪਹਿਲੇ ਗੁਰੂ ਜਾਨਕੀ ਪ੍ਰਸਾਦ ਕੋਲੋਂ ਲਿਆ ਅਤੇ ਤੀਸਰੇ ਗੁਰੂ ਪਾਸੋਂ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਕੇ ਗੋਦਾਵਰੀ ਨਦੀ ਦੇ ਕੰਢੇ ਤੇ ਜਾ ਕੇ ਤਿਨਾਂ ਨੇ ਆਪਣਾ ਸਥਾਨ ਬਣਾਇਆ। ਜਦੋਂ ਕੋਈ ਸਾਧੂ ਉੱਥੇ ਆਉਂਦਾ ਤੇ ਪਲੰਘ ਉੱਪਰ ਬੈਠਦਾ ਤਾਂ ਬਾਬਾ ਬੰਦਾ ਸਿੰਘ ਉਸ ਪਲੰਘ ਨੂੰ ਪਲਟਾ ਦਿੰਦਾ। ਰਿੱਧੀਆਂ ਸਿੱਧੀਆਂ ਨਾਲ ਇਸ ਵਿੱਚ ਹੰਕਾਰ ਆ ਗਿਆ ਸੀ ਤੇ ਖੁਦ ਨੂੰ ਸਰਬ ਸ੍ਰੇਸ਼ਟ ਮੰਨ ਬੈਠਾ ਸੀ। ਉਸ ਨੂੰ ਲੱਗਦਾ ਸੀ ਕਿ ਜਿੰਨਾ ਗਿਆਨ ਮੈਨੂੰ ਹੈ, ਉਨਾ ਸ਼ਾਇਦ ਇਸ ਧਰਤੀ ਤੇ ਕਿਸੇ ਨੂੰ ਵੀ ਨਹੀਂ ਹੈ। ਸਮੇਂ ਦਾ ਚੱਕਰ ਵੀ ਬਹੁਤ ਤੇਜ਼ ਹੁੰਦਾ ਹੈ। ਇਹ ਕਦੋਂ ਆਪਣਾ ਤਖਤ ਪਲਟ ਲਵੇ, ਕਿਸੇ ਨੂੰ ਪਤਾ ਨਹੀਂ ਲੱਗਦਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੰਘਾਂ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੇ ਇਲਾਕੇ ਵਿੱਚ ਆਏ। ਜਦੋਂ ਗੁਰੂ ਸਾਹਿਬ ਜੀ ਉਸ ਪਲੰਘ ਉੱਪਰ ਬੈਠੇ ਤਾਂ ਬਾਬਾ ਬੰਦਾ ਸਿੰਘ ਨੇ ਆਪਣੀ ਰਿੱਧੀਆਂ ਸਿੱਧੀਆਂ ਨਾਲ ਉਸ ਪਲੰਘ ਨੂੰ ਪਲਟਾਉਣਾ ਚਾਹਿਆ, ਪਰ ਉਹ ਨਾ ਪਲਟਿਆ। ਫਿਰ ਉਸਨੇ ਸੋਚਿਆ ਕਿ ਮੇਰੇ ਤੋਂ ਉੱਪਰ ਇਸ ਧਰਤੀ ਤੇ ਹੋਰ ਕਿਹੜਾ ਮਹਾਬਲੀ ਆ ਗਿਆ ਹੈ। ਗੁਰੂ ਸਾਹਿਬ ਨੇ ਕਿਹਾ ਕਿ ਤੂੰ ਆਪਣੇ ਅੰਦਰ ਝਾਤ ਮਾਰ ਤੇ ਦੱਸ ਤੂੰ ਕੌਣ ਹੈ। ਫਿਰ ਮਾਧੋ ਦਾਸ ਆਖਦਾ ਹੈ ਕਿ ਅੱਜ ਤੋਂ ਮੈਂ ਤੇਰਾ ਬੰਦਾ ਹਾਂ, ਭਾਵ ਤੇਰਾ ਗੁਲਾਮ ਸੇਵਕ ਹਾਂ। ਅਖੀਰ ਜਦੋਂ ਉਸ ਦੀ ਕੋਈ ਵਾਹ ਨਾ ਚੱਲੀ ਤਾਂ ਉਹ ਗੁਰੂ ਸਾਹਿਬ ਦੇ ਚਰਨੀਂ ਆ ਡਿੱਗਾ। ਇਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਅੰਮ੍ਰਿਤ ਛਕ ਕੇ ਗੁਰੂ ਦਾ ਸਿੰਘ ਬਣਿਆ। ਇਸ ਮਗਰੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਪੰਜਾਬ ਵੱਲ ਤੋਰਿਆ ਅਤੇ ਨਾਲ ਪੰਜ ਪਿਆਰੇ 20 ਸਿੰਘਾਂ ਕੋਲ ਹੁਕਮਨਾਮੇ ਸਾਹਿਬ, ਇੱਕ ਨਗਾਰਾ, ਪੰਜ ਤੀਰ ਦਿੱਤੇ। ਪਰੰਤੂ ਪੰਜਾਬ ਪਹੁੰਚਣ ਤੋਂ ਪਹਿਲਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਕੋਲ ਮਾਇਆ ਖਤਮ ਹੋ ਗਈ, ਜਿਸ ਮਗਰੋਂ ਲੁਬਾਣੇ ਸਿੱਖਾਂ ਨੇ ਉਹਨਾਂ ਨੂੰ 500 ਰੁਪਏ ਦੇ ਕੇ ਤਿਨਾਂ ਦੀ ਮਦਦ ਕੀਤੀ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਮਾਇਆ ਆਪਸ ਵਿੱਚ ਵੰਡ ਲਈ।
ਅਤੇ ਪੰਜਾਬ ਵਿੱਚ ਸਭ ਤੋਂ ਪਹਿਲਾਂ ਵਾਂਗਰ ਪਿੰਡ ਵਿੱਚ ਪਹੁੰਚੇ, ਜਿੱਥੇ ਰਾਤ ਦੇ ਸਮੇਂ ਲੁਟੇਰੇ ਆਏ, ਜਿਨ੍ਹਾਂ ਦਾ ਮੁਕਾਬਲਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕੀਤਾ, ਜਿਸ ਮਗਰੋਂ ਉੱਥੋਂ ਦੇ ਲੋਕਾਂ ਦਾ ਬਾਬਾ ਬੰਦਾ ਸਿੰਘ ਪ੍ਰਤੀ ਪਿਆਰ ਵੱਧ ਗਿਆ ਤੇ ਫਿਰ ਉਹ ਬਾਬਾ ਬੰਦਾ ਸਿੰਘ ਲਈ ਮਾਇਆ, ਭੇਟਾ, ਦੁੱਧ, ਪ੍ਰਸ਼ਾਦਾ ਆਦਿ ਵਸਤਾਂ ਲੈ ਕੇ ਆਉਣ ਲੱਗੇ, ਜਿਸ ਮਗਰੋਂ ਆਸ-ਪਾਸ ਦੇ ਇਲਾਕਿਆਂ ਵਿੱਚ ਵੀ ਨਗਾਰੇ ਵਜਾ ਦਿੱਤੇ ਅਤੇ ਇਹ ਖਬਰ ਪਹੁੰਚਾਈ ਕਿ ਸਾਨੂੰ ਕੇਵਲ ਜ਼ਰੂਰੀ ਵਸਤਾਂ ਹੀ ਭੇਟਾ ਸਰੂਪ ਦੇਣ ਅਤੇ ਨਾਲ-ਨਾਲ ਇਹ ਵੀ ਕਿਹਾ ਕਿ ਸਾਨੂੰ ਇਕੱਠੇ ਹੋ ਕੇ ਗੁਰੂ ਪਿਤਾ ਦੇ ਸਾਜੇ ਖਾਲਸੇ ਪੰਥ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਮਗਰੋਂ ਉਸ ਸਮੇਂ ਦੇ ਹਾਲਾਤ ਬਹੁਤ ਵਿਗੜ ਚੁੱਕੇ ਸੀ, ਪਰੰਤੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਹੁਕਮਨਾਮਿਆਂ ਨੇ ਮੁੜ ਆਸਾ ਦੀ ਕਿਰਨ ਜਗਾਈ। ਲੋਕ ਇੱਕ-ਇੱਕ ਕਰਕੇ ਜਥੇ ਨਾਲ ਜੁੜਨ ਲੱਗੇ। ਦੂਸਰੇ ਪਾਸੇ ਕੁਝ ਲੋਕਾਂ ਨੇ ਸੂਬਾ ਸਰਹੰਦ ਨੂੰ ਇਸ ਘਟਨਾ ਬਾਰੇ ਦੱਸ ਦਿੱਤਾ, ਜਿਸ ਨਾਲ ਦੁਆਬੇ ਤੋਂ ਆ ਰਹੀਆਂ ਸੰਗਤਾਂ ਨੂੰ ਬਹੁਤ ਕਠਿਨਾਈ ਹੋਈ। ਸੂਬੇ ਸਰਹੰਦ ਨੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ, ਪਰੰਤੂ ਮਾਲਵੇ ਦੀ ਸੰਗਤ ਬਾਬਾ ਬੰਦਾ ਸਿੰਘ ਪਾਸ ਪਹੁੰਚ ਜਾਂਦੀ ਹੈ। ਇਸ ਉਪਰੰਤ ਸਿੰਘਾਂ ਦੁਆਰਾ ਸਮਾਣੇ ਤੇ ਹਮਲਾ ਕਰ ਦਿੱਤਾ। ਸਮਾਣਾ ਸ਼ਹਿਰ ਉਸ ਵੇਲੇ ਸ਼ਾਹੂਕਾਰਾਂ ਦਾ ਇਲਾਕਾ ਮੰਨਿਆ ਜਾਂਦਾ ਸੀ। ਸਮਾਣੇ ਦੇ 22 ਪਰਿਵਾਰਾਂ ਨੂੰ ਪਾਲਕੀਆਂ ਰੱਖਣ ਦਾ ਅਧਿਕਾਰ ਵੀ ਸੀ। ਇਹ ਅਧਿਕਾਰ ਤਿਨ੍ਹਾਂ ਨੂੰ ਦਿੱਲੀ ਤਖਤ ਵੱਲੋਂ ਪ੍ਰਾਪਤ ਸੀ। ਕਿਹਾ ਜਾਂਦਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਸਮਾਣੇ ਤੇ ਹਮਲਾ ਕਰਨ ਪਿੱਛੇ ਮੁੱਖ ਕਾਰਨ ਸੀ ਜੱਲਾਦ ਸੈਯਦ ਜਲਾਲੂਦੀਨ, ਸਾਸਲ ਬੇਗ ਤੇ ਬਾਸ਼ਲ ਬੇਗ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ। ਇਹ ਤਿੰਨੋਂ ਜੱਲਾਦ ਇਸੇ ਸਮਾਣੇ ਦੇ ਵਸਨੀਕ ਸੀ। ਸਵੇਰੇ ਤਕਰੀਬਨ 4 ਕੁ ਵਜੇ ਸਮਾਣੇ ਉੱਪਰ ਹਮਲਾ ਕੀਤਾ ਗਿਆ ਸੀ ਅਤੇ ਸ਼ਾਮ ਹੋਣ ਤੱਕ ਸਾਰਾ ਸ਼ਹਿਰ ਇੱਕ ਰਾਖ ਦੀ ਢੇਰੀ ਜਾਪਣ ਲੱਗਾ। ਇਸ ਲੜਾਈ ਵਿੱਚ ਲੱਖਾਂ ਦੀ ਗਿਣਤੀ ਨਾਲ ਪੈਸੇ ਤੇ ਗਹਿਣੇ ਲੁੱਟੇ ਗਏ। ਹਮਲੇ ਦੀ ਖਬਰ ਵਜ਼ੀਰ ਖਾਨ ਕੋਲ ਪਹੁੰਚ ਗਈ, ਕਿਉਂਕਿ ਸਮਾਣੇ ਤੋਂ ਸਰਹੰਦ ਕੇਵਲ 30 ਕੁ ਮੀਲ ਦੀ ਦੂਰੀ ਤੇ ਹੀ ਸੀ। ਵਜ਼ੀਰ ਖਾਂ ਇਹ ਖਬਰ ਸੁਣ ਸਮਝ ਗਿਆ ਕਿ ਹੁਣ ਇਹ ਮੇਰੇ ਉੱਪਰ ਵੀ ਹਮਲਾ ਕਰਨਗੇ। ਜਿਵੇਂ ਕਿ ਸਿਆਣੇ ਆਖਦੇ ਨੇ ਕਿ ਚੋਰ ਨੂੰ ਅਕਸਰ ਪਾਲਾ ਰਹਿੰਦਾ। ਹੁਣ ਵਜ਼ੀਰ ਖਾਂ ਇੰਨੇ ਪਾਪ ਕਰ ਚੁੱਕਾ ਸੀ ਕਿ ਉਸ ਨੂੰ ਇਹ ਚੀਜ਼ ਦਾ ਅਹਿਸਾਸ ਹੋ ਗਿਆ ਸੀ ਕਿ ਹੁਣ ਉਸ ਦੀ ਖੈਰ ਨਹੀਂ ਹੈ, ਤਾਂ ਫਿਰ ਉਸ ਨੇ ਆਪਣੇ ਧਰਮ ਦੇ ਨਾਂ ਤੇ ਲੋਕਾਂ ਨੂੰ ਇਕੱਠਾ ਕਰਨਾ ਸ਼ੁਰੂ ਕੀਤਾ। ਦੂਸਰੇ ਪਾਸੇ ਉਸ ਕੋਲ ਫੌਜਾਂ ਦੀ ਗਿਣਤੀ ਵੀ ਬਹੁਤੇਰੀ ਸੀ, ਸ਼ਸਤਰ, ਹਾਥੀ, ਘੋੜੇ ਆਦਿ ਵੀ ਸੀ, ਪਰੰਤੂ ਬਾਬਾ ਬੰਦਾ ਸਿੰਘ ਜੀ ਪਾਸ ਉਸ ਸਮੇਂ ਕੇਵਲ ਸਿੱਖਾਂ ਦੇ ਨਾਲ-ਨਾਲ ਕੁਝ ਨੇਜੇ ਤੇ ਤੀਰ ਕਮਾਨ ਹੀ ਸੀ। ਇਸ ਹਮਲੇ ਤੋਂ ਬਾਅਦ ਤਿਨਾਂ ਨੇ ਮੁਸਕਾਬਾਦ ਉੱਪਰ ਹਮਲਾ ਕੀਤਾ, ਜਿਸ ਵਿੱਚ ਸਿੰਘਾਂ ਨੇ ਸਭ ਤੋਂ ਕੀਮਤੀ ਚੀਜ਼ਾਂ ਲੁੱਟੀਆਂ। ਉਸ ਤੋਂ ਬਾਅਦ ਸੰਢੋਰਾ, ਜਿਸ ਵੱਲ ਜਾਂਦੇ ਹੋਏ ਬਾਬਾ ਬੰਦਾ ਸਿੰਘ ਕਪੂਰੀ ਪਹੁੰਚਦਾ ਹੈ, ਜਿੱਥੇ ਉੱਥੋਂ ਦੇ ਵਸਨੀਕਾਂ ਨੇ ਸਿੰਘਾਂ ਨੂੰ ਦੱਸਿਆ ਕਿ ਇੱਥੋਂ ਦੇ ਨਵਾਬ ਕਦਮੂਹੀ ਨੇ ਸਾਡਾ ਜੀਣਾ ਹਰਾਮ ਕਰ ਛੱਡਿਆ ਹੈ। ਉਹ ਹਿੰਦੂ ਵਿਆਹੀਆਂ ਕੁੜੀਆਂ ਦੇ ਡੋਲੇ ਚੁੱਕ ਲੈਂਦਾ ਹੈ। ਇੱਥੋਂ ਤੱਕ ਕਿ ਕਦਮੂਹੀ ਨੇ ਸ਼ਰੇਆਮ ਇਹ ਐਲਾਨ ਕਰਵਾਇਆ ਹੈ ਕਿ ਕਿਸੇ ਵੀ ਹਿੰਦੂ ਵਿਆਹੀ ਕੁੜੀ ਦੀ ਡੋਲੀ ਉਸਦੇ ਸਹੁਰੇ ਘਰ ਵਿੱਚ ਜਾਣ ਤੋਂ ਪਹਿਲਾਂ ਇੱਕ ਵਾਰ ਉਸ ਦੀ ਹਵੇਲੀ ਵਿੱਚ ਰੁਕੇਗੀ। ਇਹ ਸੁਣ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਕਦਮੂਹੀ ਪਾਪੀ ਨੂੰ ਸਜ਼ਾ ਦਿੱਤੀ, ਉਸ ਨੂੰ ਮੌਤ ਦੇ ਘਾਟ ਉਤਾਰਿਆ ਤੇ ਨਾਲ ਹੀ ਉਸ ਦੀ ਹਵੇਲੀ ਨੂੰ ਅੱਗ ਲਾ ਦਿੱਤੀ।
ਇਸ ਉਪਰੰਤ ਸਿੰਘ ਸੰਡੋਰੇ ਪਹੁੰਚੇ, ਜਿਸ ਦਾ ਹਾਕਮ ਅਸਮਾਨ ਖਾਨ ਸੀ, ਜਿਸ ਨੇ ਕਿ ਪੀਰ ਬੁੱਧੂ ਸ਼ਾਹ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ। ਪੀਰ ਬੁੱਧੂ ਸ਼ਾਹ ਦੇ ਧੜ ਤੋਂ ਇਲਾਵਾ ਸਾਰਾ ਸਰੀਰ ਮਿੱਟੀ ਵਿੱਚ ਦੱਬਿਆ ਅਤੇ ਗਰਮ ਗੁੜ ਵੀ ਉਹਨਾਂ ਉੱਪਰ ਪਾਇਆ, ਜਿਸ ਨਾਲ ਕੀੜੇ ਮਕੌੜਿਆਂ ਨੇ ਪੀਰ ਬੁੱਧੂ ਸ਼ਾਹ ਨੂੰ ਨਬੋਚ ਨਬੋਚ ਕੇ ਖਾਧਾ। ਉਸਮਾਨ ਖਾਨ ਨੇ ਅਜਿਹਾ ਇਸ ਕਾਰਨ ਕੀਤਾ ਕਿਉਂਕਿ ਪੀਰ ਬੁੱਧੂ ਸ਼ਾਹ ਦਾ ਗੁਰੂ ਗੋਬਿੰਦ ਸਿੰਘ ਨਾਲ ਬਹੁਤ ਪਿਆਰ ਸੀ ਅਤੇ ਭੰਗਾਣੀ ਦੇ ਯੁੱਧ ਸਮੇਂ ਪੀਰ ਬੁੱਧੂ ਸ਼ਾਹ ਨੇ 400 ਦੇ ਕਰੀਬ ਆਪਣੀ ਸੈਨਾ ਅਤੇ ਆਪਣੇ ਚਾਰੋਂ ਪੁੱਤਰ ਯੁੱਧ ਵਿੱਚ ਭੇਜ ਗੁਰੂ ਮਹਾਰਾਜ ਦੀ ਮਦਦ ਕੀਤੀ ਸੀ। ਉਸਮਾਨ ਖਾਨ ਇੱਕ ਨਿਰਦਈ ਰਾਜਾ ਸੀ, ਜੀਵ ਹੱਤਿਆ ਕਰਨ ਵਿੱਚ ਜਰਾ ਵੀ ਸੰਕੋਚ ਨਹੀਂ ਸੀ ਕਰਦਾ। ਹਿੰਦੂ ਸਾਮਰਾਜ ਦਾ ਜੀਣਾ ਹਰਾਮ ਕੀਤਾ ਹੋਇਆ ਸੀ। ਇਹਨਾਂ ਕਾਰਨਾਂ ਕਰਕੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਇਸ ਪਾਪੀ ਦਾ ਖਾਤਮਾ ਕਰਨ ਦਾ ਫੈਸਲਾ ਲਿਆ। ਜਿਵੇਂ ਹੀ ਇਸ ਦੁਸ਼ਟ ਨੂੰ ਉਸ ਦੇ ਕੁਕਰਮਾਂ ਦੀ ਸਜ਼ਾ ਦਿੱਤੀ ਤਾਂ ਇਹ ਖਬਰ ਤੁਰੰਤ ਹੀ ਵਜ਼ੀਰ ਖਾਂ ਪਾਸ ਪਹੁੰਚ ਗਈ, ਤਾਂ ਉਹ ਖੁਦ ਨੂੰ ਬਚਾਉਣ ਲਈ ਹੱਥ ਪੱਲੇ ਮਾਰਦਾ ਹੋਇਆ ਮਲੇਰਕੋਟਲੇ ਦੇ ਨਵਾਬਾਂ ਨੂੰ ਬੁਲਾਉਂਦਾ ਏ, ਤਾਂ ਉਹਨਾਂ ਨਾਲ ਮਿਲ ਵਿਉਂਤ ਬਣਾਉਂਦਾ ਹੈ ਕਿ ਕਿੰਜ ਬਾਬੇ ਬੰਦੇ ਨਾਲ ਲੜਨਾ ਹੈ। ਜਿਸ ਮਗਰੋਂ ਨਵਾਬਾਂ ਦਾ ਸਿੰਘਾਂ ਨਾਲ ਰੋਪੜ ਦੇ ਸਥਾਨ ਉੱਪਰ ਵੱਡਾ ਜੰਗ ਹੋਇਆ, ਜਿਸ ਵਿੱਚ ਖਿੱਜਰ ਖਾਂ ਮਾਰਿਆ ਗਿਆ ਸੀ ਤੇ ਕੇਵਲ ਸ਼ੇਰ ਮੁਹੰਮਦ ਖਾਂ ਜ਼ਖਮੀ ਹਾਲਾਤ ਵਿੱਚ ਬਚ ਨਿਕਲਿਆ ਸੀ। 12 ਮਈ 1710 ਈਸਵੀ ਨੂੰ ਸਿੰਘ ਚੱਪੜਚਿੜੀ ਦੇ ਮੈਦਾਨ ਵਿੱਚ ਪਹੁੰਚ ਜਾਂਦੇ ਨੇ, ਤਾਂ ਅੱਗੋਂ ਵਜ਼ੀਰ ਖਾਂ ਤਿਆਰ ਬਰ ਤਿਆਰ ਬੈਠਾ ਸੀ ਕਿ ਅੱਜ ਮੈਂ ਹੀ ਜਿੱਤਾਂਗਾ, ਕਿਉਂਕਿ ਉਸ ਕੋਲ ਅੰਤਾਂ ਦੀ ਗਿਣਤੀ ਵਿੱਚ ਸੈਨਾ, ਤੋਪਾਂ, ਬੰਦੂਕਾਂ, ਘੋੜੇ, ਨੇਜੇ ਆਦਿ ਸਨ। ਪਰੰਤੂ ਹੰਕਾਰ ਵਸ ਪਏ ਇਨਸਾਨ ਦੀ ਬੁੱਧੀ ਉਸ ਨੂੰ ਅਸਲ ਤੋਂ ਪਰੇ ਕਰ ਦਿੰਦੀ ਹੈ, ਭਾਵ ਕਿ ਉਸ ਕੋਲ ਸੈਨਾ ਭਾਵੇਂ ਜ਼ਿਆਦਾ ਏ, ਪਰੰਤੂ ਅਸਲ ਸ਼ਕਤੀ ਦੀ ਘਾਟ ਏ, ਉਹ ਹੈ ਉਸ ਪਰਮਾਤਮਾ ਦੀ ਨਜ਼ਰ। ਪਰਮਾਤਮਾ ਹਮੇਸ਼ਾ ਸੱਚ ਦਾ ਸਾਥ ਦਿੰਦਾ ਹੈ। ਦੂਜੇ ਪਾਸੇ ਬਾਬਾ ਬੰਦਾ ਸਿੰਘ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਿਰਪਾ ਨਾਲ ਬੜੀ ਬਹਾਦਰੀ ਨਾਲ ਅੱਗੇ ਵੱਧਦਾ ਹੋਇਆ ਵਜ਼ੀਰ ਖਾਂ ਦਾ ਸਿਰ ਧੜ ਤੋਂ ਵੱਖ ਕਰ ਦਿੰਦਾ ਹੈ। ਹੁਣ ਇੱਥੇ ਵਜ਼ੀਰ ਖਾਂ ਦੀ ਮੌਤ ਨੂੰ ਲੈ ਕੇ ਵੀ ਇਤਿਹਾਸਕਾਰਾਂ ਦੇ ਵੱਖ-ਵੱਖ ਵਿਚਾਰ ਨੇ। ਮਹਿਮਾ ਪ੍ਰਕਾਸ਼ ਵਿੱਚ ਲਿਖਿਆ ਗਿਆ ਹੈ ਕਿ ਵਜ਼ੀਰ ਖਾਂ ਨੂੰ ਕਲਗੀਧਰ ਪਿਤਾ ਦੇ ਦਿੱਤੇ ਹੋਏ ਤੀਰ ਨਾਲ ਮਾਰਿਆ ਗਿਆ ਸੀ। ਦੂਸਰੇ ਪਾਸੇ ਪ੍ਰਾਚੀਨ ਪੰਥ ਪ੍ਰਕਾਸ਼, ਜੋ ਕਿ ਰਤਨ ਸਿੰਘ ਭੰਗੂ ਦੁਆਰਾ ਲਿਖਿਆ ਗਿਆ ਹੈ, ਉਸ ਅਨੁਸਾਰ ਵਜ਼ੀਰ ਖਾਂ ਨੂੰ ਬਾਬਾ ਬੰਦਾ ਸਿੰਘ ਜੀ ਦੁਆਰਾ ਬਲਦੀ ਅੱਗ ਵਿੱਚ ਸੁੱਟਿਆ ਸੀ। ਇਸ ਤੋਂ ਇਲਾਵਾ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਂ ਦੀ ਲੱਤ ਫੜ ਕੇ ਉਸ ਨੂੰ ਧਰਤੀ ਤੇ ਸੁੱਟ ਘੋੜੇ ਦੀਆਂ ਪੌੜਾਂ ਨਾਲ ਕੁਚਲ ਕੇ ਮਾਰਿਆ ਅਤੇ 14 ਮਈ ਨੂੰ ਸਰਹੰਦ ਉੱਪਰ ਖਾਲਸਾ ਰਾਜ ਕਾਇਮ ਕੀਤਾ। ਇਸ ਮਗਰੋਂ ਸੁੱਚਾ ਨੰਦ ਦੀ ਹਵੇਲੀ ਉੱਪਰ ਹਮਲਾ ਕੀਤਾ ਤੇ ਸੁੱਚੇ ਨੰਦ ਨੂੰ ਨੱਕ ਵਿੱਚ ਨਕੇਲ ਪਾ ਸਰਹੰਦ ਦੀਆਂ ਗਲੀਆਂ ਵਿੱਚ ਘੁਮਾਇਆ ਤੇ ਮਾਰ ਦਿੱਤਾ, ਕਿਉਂਕਿ ਇਹ ਸੁੱਚਾ ਨੰਦ ਵੀ ਇੱਕ ਪਾਪੀ ਹੀ ਸੀ ਜਿਸ ਨੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦੀ ਸ਼ਹਾਦਤ ਵਿੱਚ ਹਿੱਸਾ ਪਾਇਆ ਸੀ। ਸਰਹੰਦ ਦੀ ਜਿੱਤ ਉਪਰੰਤ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਾਬਾ ਬਾਜ ਸਿੰਘ ਨੂੰ ਸਰਹੰਦ ਦਾ ਸੂਬੇਦਾਰ ਚੁਣਿਆ, ਮਾਲੀ ਸਿੰਘ ਨੂੰ ਵਜ਼ੀਰ ਲਾਇਆ ਅਤੇ ਅਨੇਕਾਂ ਜਿੱਤਾਂ ਹਾਸਲ ਕਰਦੇ ਹੋਏ ਗੁਰਦਾਸ ਨੰਗਲ ਦੀ ਧਰਤੀ ਤੋਂ ਬਾਬਾ ਬੰਦਾ ਸਿੰਘ ਕੈਦ ਹੋਇਆ ਤੇ ਸ਼ਹਾਦਤ ਦਾ ਜਾਮ ਪੀ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੀ ਦੇਣ ਹੀ ਸੀ ਕਿ ਤਿਨਾਂ ਦੀ ਸ਼ਹੀਦੀ ਉੱਪਰ ਸਿੱਖ ਰਾਜ ਵਿੱਚ 12 ਮਿਸਲਾਂ ਕਾਇਮ ਹੋਈਆਂ।